Hello guys, welcome to my new vlog. ਉਮੀਦ ਕਰਦੇ ਤੁਸੀਂ ਸਾਰੇ ਸਹੀ ਹੋਵੋਗੇ। ਤੇ ਅੱਜ ਜੋਤੀ ਬਣਾ ਰਹੀ ਹੈ ਦਾਲ ਬਣਾ ਰਹੀ ਹੈ।
ਦਾਲ।
ਤੇ ਗਾਇਸ, ਤੁਸੀਂ ਵੀ ਉਹ ਅੱਜ ਚੀਜ਼ ਦੇਖੀ ਹੋਣੀ ਕਿ ਅੱਜ ਭਾਰਤ ਬੰਦ ਸੀਗਾ, ਇੱਕੀ ਤਰੀਕ ਸੀਗੀ। ਤੇ ਤਕਰੀਬਨ ਤਕਰੀਬਨ ਤੁਹਾਨੂੰ ਸਭ ਨੂੰ ਪਤਾ ਹੀ ਹੋਣਾ ਕਿ moumita ਬਾਰੇ ਕੀ ਚੱਲਦਾ ਪਿਆ ਆਪਣੇ ਦੇਸ਼ ਦੇ ਵਿੱਚ, ਕੀ ਹੋ ਰਿਹਾ ਕੀ ਨਹੀਂ। ਹੁਣ ਕੁਝ ਹੁਣ ਅੱਜ ਦੀ ਇੱਕ ਅਪਡੇਟ ਆਈ ਹੈ ਕਿ moumita ਨੂੰ ਜਿਹੜੇ ਮਤਲਬ ਕਿ ਉਹ ਜਿਹੜਾ ਸੰਜੇ ਯਾਦਵ ਸੀਗਾ, ਉਹਨੇ ਜਿਹਨੂੰ ਫੋਨ ਕਰਕੇ ਉਸ ਕਾਂਡ ਤੋਂ ਬਾਅਦ ਜਿਹਨੂੰ ਨੂੰ ਉਹਨੇ ਕਿਸੇ ਬੰਦੇ ਨੂੰ ਫੋਨ ਕੀਤਾ ਸੀ, ਉਹ ਬੰਦਾ ਵੀ ਫੜਿਆ ਗਿਆ ਅੱਜ।
ਹੂੰ।
moumita ਨੇ ਜਿਹੜਾ ਉਹ ਫੜਿਆ ਫੜਿਆ ਗਿਆ ਉਹ ਬੰਦਾ।
ਫੜਿਆ ਜਾਵੇ। ਫੜਿਆ।
ਹਾਂ, ਉਹ ਬੰਦਾ ਫੜਿਆ ਗਿਆ ਵਾ ਜਿਹੜਾ ਜਿਹਨੇ moumita, ਸੌਰੀ, ਕੀ ਕਹਿ ਰਿਹਾ ਮੈਂ, ਸੰਜੇ ਯਾਦਵ ਨੇ ਉਸ ਕਾਂਡ ਤੋਂ ਬਾਅਦ ਜਦੋਂ ਉਹਨੇ ਫੋਨ ਕੀਤਾ ਸੀ ਜਿਸ ਬੰਦੇ ਨੂੰ, ਉਹ ਬੰਦਾ ਫੜਿਆ ਗਿਆ ਸੀਬੀਆਈ ਰਾਹੀਂ। ਤੇ ਕਿ ਸੀਬੀਆਈ ਮਤਲਬ ਕਿ ਆਪਣੇ ਜਿਹੜੇ ਉਹ ਥ੍ਰੀ ਡੀ ਕੈਮਰੇ ਹੁੰਦੇ ਆ ਨਾ, ਜਿਵੇਂ ਆਪਣਾ ਉਹ ਨਹੀਂ ਹੁੰਦਾ, ਕੀ ਹੁੰਦੇ ਆ, ਆਪਾਂ ਕੀ ਕਰਦੇ ਹੁੰਦੇ ਆ ਉੱਥੇ, ਕੀ ਕਹਿੰਦੇ ਆ ਉਹਨੂੰ, ਮੇਰੇ ਦਿਮਾਗ ਦੇ ਵਿੱਚ ਨਿਕਲ ਗਈ ਗੱਲ, ਉਹ ਐਕਸਰੇ ਐਕਸਰੇ ਹੁੰਦਾ ਨਾ, ਇੱਕ ਇਸ ਤਰ੍ਹਾਂ ਉਹਨਾਂ ਥ੍ਰੀ ਡੀ ਕੈਮਰੇ ਲਾਇਆ ਹੋਇਆ। ਤੇ ਉੱਥੇ ਵੀ ਜਿੱਥੇ moumita, ਉਹ ਆਰ ਕੇ ਜੀ ਗਾਂਧੀ ਜਿਹੜਾ ਹਸਪੀਟਲ ਆ, ਉਹ ਹਸਪੀਟਲ ਦੇ ਮਤਲਬ ਵਿੱਚ ਉਹ ਕੈਮਰਾ ਲਾ ਕੇ ਤਿੰਨ ਸੌ ਸੱਠ ਡਿਗਰੀ ਦਾ ਵਿਊ ਦੇਊਗਾ ਕੈਮਰਾ। ਉਹ ਕੈਮਰੇ ਨਾਲ ਇੱਦਾਂ ਵਾ ਕਿ ਮਤਲਬ ਕਿ ਫੋਟੋ ਇੱਦਾਂ ਆਊਗੀ ਜਿਵੇਂ ਆਪਾਂ ਐਕਸਰੇ ਦੇਖਦੇ ਹੁੰਦੇ ਹਾਂ, ਕਿੰਨੇ ਕੁ ਪੈਰਾਂ ਨਿਸ਼ਾਨ ਆਏ ਨੇ, ਕਿੰਨੇ ਖੂਨ ਦੇ ਛਿੱਟੇ ਨੇ, ਜਾਂ ਕਿੱਥੇ ਕੁਛ ਕੀ ਹੋਇਆ, ਕਿੱਥੇ ਗੋਲੀ ਚੱਲੀ ਆ, ਉਹ ਹਰ ਇੱਕ ਚੀਜ਼ ਕੈਪਚਰ ਕਰੂਗਾ। ਤੇ moumita ਵਾਲਾ ਕੇਸ ਇੱਦਾਂ ਦਾ ਕਲੋਜ਼ ਹੋਣਾ ਨਹੀਂ। ਜੇ ਸੋਚਦੇ ਕਿ ਇੱਦਾਂ ਕਲੋਜ਼ ਹੋ ਜਾਊਗਾ, ਜਦ ਤੱਕ ਸਜ਼ਾ ਨਹੀਂ ਮਿਲਣੀ ਤਦ ਤੱਕ ਉਹ ਕਲੋਜ਼ ਨਹੀਂ ਹੋਣਾ। ਤੇ ਸਜ਼ਾ ਮਿਲਣੀ ਚਾਹੀਦੀ ਉਹਨੂੰ ਔਨ the spot. ਮੈਂ ਤੇ ਕਹਿੰਦਾ ਕਿ ਉਹਨੂੰ ਨਾ
ਉਹਨੂੰ ਵੀ ਉਦਾਂ ਹੀ ਮਾਰਨਾ ਚਾਹੀਦਾ ਜਿੱਦਾਂ ਮੋਰਨਿੰਗ ਸਰ ਮਾਰਿਆ, ਕੁੜੀ ਨੂੰ ਮਾਰਿਆ।
ਮੈਂ ਕਹਿੰਦਾ ਚੁਰਾਹੇ ਤੇ ਖੜਾ ਕੇ,
ਚੁਰਾਹੇ ਤੇ ਖੜਾ ਹੋ, ਚੁਰਾਹੇ ਤੇ ਲਟਾ ਕੇ ਏਦਾਂ ਹੀ ਬਿਨਾਂ ਕੱਪੜਿਆਂ ਦੇ, ਉਹਦੇ ਵੀ ਉਦਾਂ ਹੀ ਲੱਤਾਂ ਤੋੜਨੀ ਚਾਹੀਦੀ।
ਬਿਨਾਂ ਕਪੜੇ ਉਹ ਉਹਦੇ ਨਾਲ ਵੀ ਉਹੀ ਕੰਮ ਕੀਤਾ ਜਾਵੇ ਜਿਹਨੇ ਜਿਹੜਾ ਕੰਮ ਉਹਨੇ ਉਹ ਸੋ ਕੁੜੀ ਨਾਲ ਕੀਤਾ।
ਉਹਦੇ ਵੀ ਅੱਖਾਂ 'ਚ ਚਸ਼ਮਾ ਕੱਢਣੇ ਚਾਹੀਦੇ।
ਕਿ ਇੰਨਾ ਇੰਨਾ ਗਲਤ ਕੰਮ ਕੀਤਾ ਉਹਨੇ ਉਸ ਕੁੜੀ ਨਾਲ। ਹੁਣ ਹਾਂ,
ਉਹ ਮੈਂ ਤਾਂ ਚਾਹੁੰਦੀ ਉਹਦੇ ਨਾਲ ਵੀ ਉੱਦਾਂ ਦਾ ਹੀ ਹੋਵੇ। ਕਿਸੇ ਦੀ ਘਰ ਦੀ ਇੱਜ਼ਤ ਖਰਾਬ ਕਰਨੀ ਚੰਗੀ ਗੱਲ ਨਹੀਂ ਹੁੰਦੀ ਹੈ। ਤਾਂ ਉਹਨਾਂ ਉਹਨਾਂ ਨੂੰ ਵੀ ਪਤਾ ਇੱਕ ਵਾਰੀ ਇੱਦਾਂ ਦਾ ਹੋ ਜਾਏ ਜਿੱਦਾਂ ਉਹਨੇ ਉਹਦੇ ਨਾਲ ਕੀਤਾ, ਇੱਦਾਂ ਹੋ ਜਾਏ ਨਾ ਇੱਕ ਵਾਰੀ, ਤੇ ਆਪਣੇ ਇੰਡੀਆ 'ਚ ਇਹ ਚੀਜ਼ ਕਦੇ ਵੀ ਨਹੀਂ ਹੋਊਗੀ। ਫਿਰ ਉਹਨਾਂ ਨੂੰ ਪਤਾ ਹੋਊਗਾ ਕਿ ਜੋ ਜਿੱਦਾਂ ਕਰੋ ਉਹਨੂੰ ਉੱਦਾਂ ਹੀ ਮੌਤ ਮਿਲੂਗੀ। ਹਾਂ, ਇਹਨੂੰ ਇਹਦਾ ਉਹਨਾਂ ਦੇ ਨਾਲ ਵੀ ਇੱਦਾਂ ਹੀ ਹੋਣਾ ਚਾਹੀਦਾ ਕਿ ਹਾਂ ਜੋ ਜੋ ਕੀਤਾ।
ਇੱਕ ਇੱਕ ਇਹ ਚੀਜ਼ ਨਹੀਂ ਸਮਝ ਆਉਂਦੀ ਕਿ ਆਪਣੀ ਸਰਕਾਰ ਇੰਨੀ ਲੂਜ਼ ਕਿਉਂ ਆ, ਇੰਨੀ ਢਿੱਲੀ ਕਿਉਂ ਆ, ਕਿ ਜਦੋਂ ਪਤਾ ਕਿ ਜਿਸ ਬੰਦੇ ਨੇ ਜੇ ਕੁਛ ਕੀਤਾ, ਜੇ ਕੁਛ ਇਹੋ ਜਿਹਾ ਕੀਤਾ, ਤੇ ਉਹਨੂੰ ਫੜ ਕੇ ਉਹਦੇ ਕੰਮ ਖਤਮ ਕਰ ਦੇ ਉਹਦਾ।
ਹੂੰ। ਇਹਨਾਂ ਨੂੰ ਸਾਰਾ ਪਤਾ ਹੁੰਦਾ ਕਿਹਨੇ ਕੀ ਕੀਤਾ, ਬਸ ਇਹ ਸਰਕਾਰ ਇੱਦਾਂ ਦੀ ਆ।
ਉਹ ਜਿਸ ਹਸਪੀਟਲ ਦੇ ਵਿੱਚ ਰੈਸਟ ਰੂਮ ਦੇ ਵਿੱਚ ਉਹ ਬੈਠੀ ਸੀ, ਉਹ ਰੈਸਟ ਰੂਮ ਦੇ ਨਾਲ ਦਾ ਉਹਨਾਂ ਨੇ ਦਰਵਾਜ਼ਾ ਤੁੜਵਾਉਣ ਲੱਗੇ, ਉਹ ਮਕਾਨ ਤੁੜਵਾਉਣ ਲੱਗ ਗਏ, ਘਰ ਕਮਰਾ ਜਿਹਾ, ਕਿ ਜਿਹੜੇ ਸਬੂਤ ਹੋਣਗੇ ਖਤਮ ਕਰ ਦਾਂਗੇ।
ਹੂੰ। ਆਹੋ।
ਤੇ moumita ਦਾ ਜਦੋਂ ਅੰਤਿਮ ਸੰਸਕਾਰ ਹੋਇਆ, ਤੇ ਅੰਤਿਮ ਸੰਸਕਾਰ ਵੀ ਗਿਆਰਾਂ ਰਾਤ ਨੂੰ ਗਿਆਰਾਂ ਸਾਢੇ ਗਿਆਰਾਂ ਵਜੇ ਕਰਤਾ ਉਹਨਾਂ ਨੇ।
ਉਹ ਸਾਡੀ ਸਾਡੇ ਹਿੰਦੁਸਤਾਨੀਆਂ ਦੇ ਵਿੱਚ ਜਿੰਨੇ ਵੀ ਨੇ, ਰਾਤ ਨੂੰ ਅੰਤਿਮ ਸੰਸਕਾਰ ਨਹੀਂ ਹੁੰਦਾ। ਸਾਡੇ ਚਾਰ ਪੰਜ ਵਜੇ ਤੋਂ ਬਾਅਦ ਸੂਰਜ ਡੂਬ ਜਾਂਦਾ, ਉਸ ਤੋਂ ਬਾਅਦ ਅੰਤਿਮ ਸੰਸਕਾਰ ਹੁੰਦਾ ਹੀ ਨਹੀਂ ਸਾਡੇ।
ਤੇ ਗਿਆਰਾਂ ਸਾਢੇ ਗਿਆਰਾਂ ਵਜੇ ਉਹਨੂੰ ਰਾਤ ਨੂੰ ਪੁਲਿਸ ਵਾਲਿਆਂ ਨੇ ਉਹਦਾ ਅੰਤਿਮ ਸੰਸਕਾਰ ਕਰਤਾ। ਇੱਥੇ ਤੱਕ ਕਿ ਜਿਹੜਾ ਅੰਤਿਮ ਸੰਸਕਾਰ ਕਰਨ ਵਾਲਾ ਬੰਦਾ ਸੀਗਾ, ਉਹ ਬੰਦੇ ਕੋਲ ਅੱਗੇ ਤਿੰਨ ਡੈੱਡ ਬੋਡੀਆਂ ਪਈਆਂ ਸੀ।
ਹਾਂ।
ਉਹ ਪੁਲਿਸ ਵਾਲੇ ਉਹਨੂੰ ਕਹਿੰਦੇ ਕਿ ਇਹਨਾਂ ਨੂੰ ਛੱਡ, ਪਹਿਲਾਂ ਇਹਦਾ ਇਹਦਾ ਕਰ, ਕਿ ਪਹਿਲਾਂ ਇਹਦਾ ਕਰ।
ਅੰਤਿਮ ਸੰਸਕਾਰ ਕਰ। ਰਾਤ ਨੂੰ ਗਿਆਰਾਂ ਵਜੇ ਅੰਤਿਮ ਸੰਸਕਾਰ ਹੁੰਦਾ? ਕਦੇ ਵੀ ਨਹੀਂ ਹੁੰਦਾ।
ਤੇ ਉਹ ਕੁੜੀ ਦਾ ਵੀ ਅੰਤਿਮ ਸੰਸਕਾਰ ਰਾਤ ਨੂੰ ਗਿਆਰਾਂ ਵਜੇ ਕਰਤਾ ਉਹਨਾਂ ਨੇ। ਤੇ ਪਹਿਲੀ ਗੱਲ ਤਾਂ ਦੇਖੋ, ਇੱਕ ਇਹ ਚੀਜ਼ ਤੁਹਾਨੂੰ ਮੈਂ ਡਿਟੇਲ ਦੱਸਦਾ, ਇੱਕ ਜਿੰਨੀ ਕੁ ਮੈਨੂੰ ਡਿਟੇਲ ਪਤਾ, ਤੁਹਾਨੂੰ ਫੁੱਲ ਡਿਟੇਲ ਦੱਸੂੰਗਾ, ਕਿਉਂਕਿ ਮੈਂ ਨਿਊਜ਼ ਦੀ ਗੱਲ ਨਹੀਂ ਕਰ ਰਿਹਾ, ਕਿਉਂਕਿ ਜਿਹੜੀ ਸੋਸ਼ਲ ਮੀਡੀਆ ਦੇ ਉੱਪਰ ਖਬਰਾਂ ਨਿਕਲ ਕੇ ਆ ਰਹੀਆਂ ਜਾਂ ਵੀਡੀਓਜ਼ ਨਿਕਲ ਕੇ ਆ ਰਹੀਆਂ, ਮੈਂ ਤੁਹਾਨੂੰ ਉਸ ਦੇ ਉੱਪਰ ਗੱਲ ਕਰੂੰਗਾ। ਹੁਣ ਪਹਿਲਾਂ ਤਾਂ ਜਿਹੜੀ moumita ਵਾ, moumita ਜਦੋਂ ਛੱਤੀ ਘੰਟੇ ਦੀ ਆਵਰਸ ਦੀ ਉਹਦੀ ਨਾਈਟ ਡਿਊਟੀ ਸੀਗੀ, ਹੁਣ ਨਾਈਟ ਡਿਊਟੀ ਆਪਣੀ ਕਰ ਰਹੀ ਸੀਗੀ, ਤੇ ਗਿਆਰਾਂ ਕੁ ਵਜੇ ਉਹਨੇ ਪਹਿਲਾਂ ਆਪਣੀ ਮੰਮੀ ਨਾਲ ਗੱਲ ਹੋਈ ਉਹਦੀ। ਆਪਣੀ ਮੰਮੀ ਨਾਲ ਜਦੋਂ ਗੱਲ ਹੋਈ ਤਾਂ ਉਹਦੀ ਮੰਮੀ ਨੇ ਪੁੱਛਿਆ ਕਿ ਹਾਂ ਬੇਟਾ ਤੂੰ ਕਿਵੇਂ ਹੈ, ਕਿਵੇਂ ਨਹੀਂ ਹੈ? ਤੇ ਉਹਨੇ ਕਿਹਾ ਕਿ ਮੰਮੀ ਮੈਂ ਠੀਕ ਹੂੰ, ਕਿ ਆਪ ਟੈਨਸ਼ਨ ਮਤ ਲਓ, ਆਪ ਖਾਣਾ ਖੁਣਾ ਖਾਓ ਔਰ ਸੋ ਜਾਓ। ਉਸ ਤੋਂ ਬਾਅਦ ਫਿਰ ਦੋ ਕੁ ਵਜੇ ਜੇ ਸਾਰੇ ਪੇਸ਼ੈਂਟ ਪੂਸ਼ੈਂਟ ਦੇਖ ਚੁੱਕੀ ਆ, ਉਸ ਤੋਂ ਬਾਅਦ ਫਿਰ ਉਹਨੂੰ ਹੋਇਆ ਕਿ ਚੱਲ ਨਹੀਂ ਹੈ, ਮੈਂ ਥੋੜ੍ਹੀ ਰੈਸਟ ਕਰ ਲਾਂ। ਫਿਰ ਦੋ ਕੁ ਢਾਈ ਵਜੇ ਦੇ ਕੋਲ ਉਹ ਰੈਸਟ ਰੂਮ ਦੇ ਵਿੱਚ ਗਈ ਆ, ਉਹ ਕਰ ਰੈਸਟ ਕਰਨ ਗਈ ਆ, ਸੈਮੀਨਾਰ ਰੂਮ ਦੇ ਵਿੱਚ ਉਹ ਆਰਾਮ ਕਰਨ ਗਈ ਆ।
ਸੈਮੀਨਾਰ ਸੈਮੀਨਾਰ
ਜਦੋਂ ਆਰਾਮ ਕਰਨ ਗਈ ਆ ਤੇ ਉੱਥੇ ਉਹਦੀ ਮੈਂ ਕਿਹਾ ਅੱਖ ਜਿਹੀ ਲੱਗ ਗਈ ਆ, ਤੇ ਉਸ ਤੋਂ ਬਾਅਦ ਫਿਰ ਇਹ ਕੰਮ ਹੋ ਗਿਆ। ਤੇ ਉਸ ਤੋਂ ਬਾਅਦ ਸਵੇਰੇ ਫਿਰ ਇਹ ਉਹ ਹੋਸਪਿਟਲ ਵਾਲੇ ਉਹਦੀ ਮੰਮੀ ਨੂੰ ਫੋਨ ਕਰਕੇ ਕਹਿੰਦੇ ਆ ਕਿ ਜਲਦੀ ਆਇਓ, ਤੁਹਾਡੀ ਕੁੜੀ ਬਿਮਾਰ ਆ, ਮਤਲਬ ਕਿ ਢਿੱਲੀ ਬਹੁਤ ਆ। ਹੁਣ ਉਹਦੀ ਮੰਮੀ ਤੇ ਘਬਰਾ ਗਈ, ਜਦ ਘਬਰਾ ਗਈ ਤਾਂ ਉਹ ਬਾਰ-ਬਾਰ ਫੋਨ ਕਰ ਰਹੀ ਹੈ, ਬਾਰ-ਬਾਰ ਫੋਨ ਕਰ ਰਹੀ ਹੈ ਕਿ ਤੁਸੀਂ ਫੋਨ ਚੱਕ ਕੇ ਦੱਸ ਦਿਓ ਕਿ ਕੀ ਗੱਲ ਆ, ਕੀ ਨਹੀਂ ਆ। ਫਿਰ ਜੇ ਅੱਠ ਵਜੇ ਉਹਦੀ ਮੰਮੀ ਉੱਥੇ ਹੋਸਪਿਟਲ ਪਹੁੰਚਦੀ ਆ ਤੇ ਉਹਦੀ ਮੰਮੀ ਨੇ ਕਹਿੰਦਾ ਕਿ ਤੁਹਾਡੀ ਕੁੜੀ ਨੇ ਤਾਂ ਆਤਮ ਹੱਤਿਆ ਕਰ ਲਈ, ਸੁਸਾਈਡ ਕਰ ਲਿਆ।
ਸੁਸਾਈਡ ਕਰ ਲਿਆ।
ਤੁਸੀਂ ਦੇਖੋ ਇੱਥੇ ਕਿੰਨੀ ਵੱਡੀ ਗੱਲ ਆ, ਮਤਲਬ ਕਿ ਜੋ ਗੱਲ
ਗੱਲ ਮਿੰਟ ਮਿੰਟ ਪਲਟ ਪਲਟੀ ਜਾਂਦੀ ਹੈ ਗੱਲ।
ਮਿੰਟ 'ਚ ਪਲਟ ਗਏ। ਤੇ ਦੂਸਰੀ ਗੱਲ ਇਹ ਕਿ ਜਦੋਂ ਉਹਨੇ ਸੁਸਾਈਡ ਕਹਿੰਦੇ ਸੁਸਾਈਡ ਕਰ ਲਿਆ, ਅੱਠ ਵਜੇ ਤੋਂ ਉਹਦੇ ਮਾਂ ਪਿਓ ਆਏ ਹੋਏ ਨੇ ਉੱਥੇ ਤੇ ਉਹਨੂੰ ਮਿਲਣ ਨਹੀਂ ਦਿੱਤਾ।
ਤਿੰਨ ਘੰਟੇ।
ਤਿੰਨ ਘੰਟੇ ਆਪਣੀ ਕੁੜੀ ਨੂੰ ਮਿਲ ਕੁੜੀ ਨਾਲ ਮਿਲਣ ਨਹੀਂ ਦਿੱਤਾ ਉਹਨੂੰ।
ਹਾਂ,
ਕਿਉਂ ਨਹੀਂ ਮਿਲਣ ਦਿੱਤਾ ਬਈ? ਆਖਰ ਉਹਦੇ ਮਾਂ ਪਿਓ ਨੇ, ਉਹ ਉਹਨਾਂ ਦੀ ਕੁੜੀ ਆ, ਉਹਨੂੰ ਦੇਖਣ ਨਹੀਂ ਦਿੱਤਾ ਉਹਨਾਂ ਨੇ ਤਿੰਨ ਘੰਟੇ।
ਗਲਤ ਗੱਲਾਂ ਕਰ।
ਤੇ ਉਸ ਤੋਂ ਬਾਅਦ ਫਿਰ ਉਹ ਕੀ ਕਹਿੰਦੇ ਕਿ ਡੈੱਡ ਬੋਡੀ ਦੇ ਕੋਲ ਇੱਕ ਬਲੂਟੁੱਥ ਹੈਡ ਹੈਂਡਸੈਟ ਪਿਆ ਸੀਗਾ। ਉਹ ਬਲੂਟੁੱਥ ਜਦੋਂ ਉਹ ਕਹਿੰਦੇ ਕਿ ਉਹ ਉਹਨੂੰ ਬੁਲਾਇਆ ਤੇ ਉਹ ਬਲੂਟੁੱਥ ਹੈਂਡਸੈਟ ਮੈਚ ਹੋ ਗਿਆ, ਤੇ ਉਹ ਕਹਿੰਦਾ ਹਾਂ ਵੀ ਇਹ ਤਾਂ ਮੇਰਾ ਹੀ ਆ। ਤੇ ਕਹਿੰਦਾ ਹਾਂ ਜੀ ਮੈਂ ਹੀ ਕੀਤਾ ਸਭ ਕੁਝ, ਜੋ ਵੀ ਕੀਤਾ ਮੈਂ ਹੀ ਕੀਤਾ, ਮੈਨੂੰ ਫਾਂਸੀ ਦੇ ਦਿਓ।
ਕਿਸੇ ਨੂੰ ਛੁਪਾਉਣ ਦੀ ਗੱਲ ਹੋ ਰਹੀ ਹੈ, ਉਹਨੇ ਆਸਾਨੀ ਨਾਲ ਕੋਈ ਕਿੱਦਾਂ ਗੱਲ ਕਬੂਲ ਆਸਾਨੀ ਨਾਲ।
ਤੂੰ ਤੁਸੀਂ ਆਪ ਦੱਸੋ, ਜੋ ਉਹ ਵਿਚਾਰੀ ਕੁੜੀ ਨਾਲ ਹੋਇਆ ਉਹ ਇੱਕ ਬੰਦੇ ਦਾ ਕੰਮ ਹੈਗਾ ਕਿਤੇ? ਉਹ ਇੱਕ ਬੰਦੇ ਦਾ ਕੰਮ ਹੋ ਹੀ ਨਹੀਂ ਸਕਦਾ। ਹਾਲਾਂਕਿ ਇਹ ਕਿ ਪੈਸਾ ਪੂਸਾ ਚੜ੍ਹ ਗਿਆ ਹੋਣਾ, ਬਾਕੀ ਰੱਬ ਜਾਣੇ ਕੀ ਆ ਕੀ ਨਹੀਂ।
ਉਹਨੂੰ ਸੰਜੇ ਨੇ ਵੀ ਪੈਸੇ ਦਿੱਤੇ ਆ, ਉਹ ਹੋਊਗਾ ਵਿੱਚ, ਪਰ ਉਹਨੂੰ ਪੈਸੇ ਦਿੱਤੇ ਤਾਂ ਕਿ ਉਹ ਉਹ ਕਹਿੰਦਾ ਮੈਨੂੰ ਮਾਰ ਵੀ ਦੋ। ਸੋਚਣ ਵਾਲੀ ਗੱਲ ਆ ਨਾ, ਬੰਦਾ ਏਦਾਂ।
ਤੇ ਦੂਸਰਾ ਹੁਣ ਅੱਜ ਉਹਨਾਂ ਨੇ ਕਿ ਜਿਹੜੇ ਉੱਥੇ ਕੰਮ ਕਰਦੇ ਸੀਗੇ, ਉਹ ਜਿਹੜੇ ਉੱਥੇ ਜਿਹੜੇ ਸਟਾਫ ਸੀਗਾ, ਜਿਹੜੇ ਝਾੜੂ ਪੋਚਾ ਕਰਦੇ ਸੀ, ਉਹ ਕਰਦੇ ਸੀ, ਅੱਸੀ ਬੀ ਵਾਲਿਆਂ ਨੇ ਉਹ ਸੱਦੇ ਸੀਗੇ, ਉਹਨਾਂ ਨਾਲ ਗੱਲਬਾਤ ਕੀਤੀ ਸੀਗੀ। ਹੁਣ ਉਹ ਕਹਿ ਰਹੀ ਹੈ ਕਿ ਸਾਨੂੰ ਉੱਪਰ ਜਾਣਾ ਅਲਾਊਡ ਹੀ ਨਹੀਂ ਹੈਗਾ ਸੈਮੀਨਾਰ ਰੂਮ ਦੇ ਵਿੱਚ, ਕਿ ਸਾਨੂੰ ਇਹ ਚੀਜ਼ ਅਲਾਊਡ ਨਹੀਂ ਹੈਗੀ। ਤੇ ਸੰਜੇ ਯਾਦਵ ਕਿਵੇਂ ਪਹੁੰਚ ਗਿਆ?
ਹੂੰ।
ਹੁਣ ਪਰ ਇਹ ਹੈ ਕਿ ਸਮਝ ਨਹੀਂ ਆਉਂਦੀ ਕਿ ਕੀ ਹੈ ਕੀ ਨਹੀਂ ਮੈਟਰ। ਉਹ ਵਿਚਾਰੀ ਕੁੜੀ ਤਾਂ ਉਹਨਾਂ ਨੇ ਖਤਮ ਕਰਤੀ। ਹੁਣ ਚਾਹੇ ਉਸ ਤੋਂ ਬਾਅਦ ਤੁਸੀਂ ਲੱਖ ਦੋਸ਼ੀਆਂ ਨੂੰ ਸਜ਼ਾ ਦੇ ਦਿਓ, ਲੱਖ ਦੋਸ਼ੀਆਂ ਨੂੰ ਜੋ ਕੁਛ ਮਰਜ਼ੀ ਕਰ ਦਿਓ, ਪਰ ਉਹ ਕੁੜੀ ਤਾਂ ਖਤਮ ਹੋ ਗਈ। ਅਤੇ ਦੂਸਰੀ ਗੱਲ ਇਹ ਕਿ ਆਪਣੇ ਦੇਸ਼ ਆਜ਼ਾਦ ਹੋਏ ਨੂੰ ਕਹਿੰਦੇ ਅਠੱਤਰ ਸਾਲ ਹੋ ਗਏ ਨੇ। ਤੁਸੀਂ ਆਪ ਦੱਸੋ, ਆਪਣੇ ਦੇਸ਼ ਦੇ ਵਿੱਚ ਹਜੇ ਕੁੜੀਆਂ ਨੂੰ ਜਾਂ ਮਾਤਾਵਾਂ ਭੈਣਾਂ ਨੂੰ ਭੈਣਾਂ ਨੂੰ ਕਿੰਨੀ ਕੁ ਆਜ਼ਾਦੀ ਆ? ਅੱਠ ਵਜੇ ਤੋਂ ਬਾਅਦ ਜੇ ਕੁੜੀਆਂ ਜਾਂ ਭੈਣਾਂ ਆਪਣੀ ਬਾਹਰ ਹੋਣ ਤਾਂ ਸਾਹ ਫੁੱਲਣ ਲੱਗ ਜਾਂਦਾ। ਜੇ ਉਹ ਘਰੇ ਨਹੀਂ ਆਉਂਦੀਆਂ, ਵਾਰ ਵਾਰ ਫੋਨ ਕਰਦੇ ਆ, ਹਾਂ ਵੀ ਕਿੱਥੇ ਆ, ਕਿੱਥੇ ਆ। ਇਹ ਕਾਹਦੀ ਆਜ਼ਾਦੀ ਹੋਈ? ਇਹ ਆਜ਼ਾਦੀ ਥੋੜ੍ਹੀ ਹੈ, ਇਹ ਆਜ਼ਾਦੀ ਹੈ ਇਹ?
ਹੂੰ। ਬਹੁਤ ਗਲਤ ਗੱਲਾਂ ਨੇ।
ਇਸ ਤੋਂ ਚੰਗਾ ਤਾਂ ਇਹ ਬਾਹਰ ਵਾਲੇ ਮੁਲਕ ਨੇ, ਬੰਦੇ ਆ ਬਾਹਰ ਆਰਾਮ ਨਾਲ ਬਹਿੰਦੇ ਤਾਂ ਨੇ, ਚਾਹੇ ਜਿਵੇਂ ਮਰਜ਼ੀ ਤੁਸੀਂ ਕਰੀ ਜਾਓ, ਘੁੰਮੀ ਫਿਰੀ ਜਾਓ, ਮਤਲਬ ਕਿ ਕੋਈ ਕਹਿੰਦੀ ਤਾਂ ਨਹੀਂ ਕੁੜੀਆਂ ਨੂੰ ਕੁਛ।
ਹਾਂ, ਬਾਹਰ ਕੋਈ ਟੈਨਸ਼ਨ ਨਹੀਂ।
ਇੱਥੇ ਤਾਂ ਹਿੰਦੁਸਤਾਨ ਦਾ ਬੁਰਾ ਹਾਲ ਹੋਇਆ ਪਿਆ।
ਹਾਂ, ਇੱਥੇ ਤਾਂ ਆਪਾਂ ਥੋੜੀ ਜਿਹੀ ਸ਼ੋਰਟ ਡਰੈਸ ਕੱਪੜੇ ਵਗੈਰਾ ਪਾ ਲਏ, ਉਹਦੇ ਵਿੱਚ ਵੀ ਸਵਾਲ ਚੱਕਦੇ ਸ਼ੁਰੂ ਹੋ ਜਾਂਦੇ।
ਸ਼ੋਰਟ ਡਰੈਸ ਕੁਛ ਵੀ ਪਾ ਲਓਗੇ ਤਾਂ ਇਸ ਮੁੰਡੇ ਨੇ ਕਹਿਣਾ ਕਿ ਹਾਂ ਇਹ ਤਾਂ ਸਾਨੂੰ ਇਨਵਾਈਟ ਕਰ ਰਹੀ ਹੈ, ਇਹ ਤਾਂ ਸਾਨੂੰ ਉਹ ਕਰ ਰਹੀ ਹੈ।
ਹਾਂ,
ਪਰ ਬਾਕੀ ਤੁਸੀਂ ਆਪਣੀ ਰਾਏ ਦੱਸਿਓ ਕਿ ਤ moumita ਨਾਲ ਜੋ ਹੋਇਆ ਅਤੇ ਉਹ ਬੰਦੇ ਨਾਲ ਕੀ ਕਰਨਾ ਚਾਹੀਦਾ।
ਪਰ ਫੋਰਨ ਕੰਟਰੀ
ਹੁਣ ਮੈਂ ਤਾਂ ਇਹ ਕਹਿੰਦਾ ਕਿ ਉਹਨੂੰ ਖੜਾ ਕੇ ਉਹਨੂੰ ਖਤਮ ਕਰ ਦਿੱਤਾ ਜਾਵੇ। ਅਤੇ
ਮੈਂ ਤਾਂ ਬਸ ਇਹ ਕਹਿ ਰਹੀ, ਜਿਹੜੇ ਬੰਦੇ ਨੇ ਉਹਦੇ ਨਾਲ ਗਲਤ ਕੀਤਾ ਜਾਂ ਕੁਛ ਵੀ ਕੀਤਾ, ਉਹ ਬੰਦੇ ਨੂੰ ਵੀ ਉੱਦਾਂ ਹੀ ਮਾਰਨਾ ਚਾਹੀਦਾ। ਕੁੜੀਆਂ ਦੀ ਇੱਜ਼ਤ ਲੈਣ ਦਾ ਜ਼ਿਆਦਾ ਹੀ ਸ਼ੌਕ ਆ ਨਾ, ਇੱਕ ਦਿਨ ਉਹਨਾਂ ਦੀ ਚੌਰਾਹੇ ਦੇ ਸਾਹਮਣੇ ਇੱਜ਼ਤ ਲੈਣੀ ਚਾਹੀਦੀ, ਪਤਾ ਲੱਗ ਜੇ।
ਮੈਂ ਤਾਂ ਕਹਿੰਦਾ ਕਿ ਉਹਨੂੰ ਨਾ ਗਰਮ ਪਾਣੀ ਉਬਲਦਾ ਉਬਲਦਾ ਉਹਦੇ ਪਿੰਡੇ 'ਤੇ ਨਾ ਭੋਰਾ ਭੋਰਾ ਪਾਵੇ, ਭੋਰਾ ਭੋਰਾ ਉਹਨੂੰ ਚੀਰੇ ਦੇਵੇ, ਫਿਰ ਉਹਨੂੰ ਪਤਾ ਲੱਗੇ।
ਹਾਂ, ਤਾਂ ਅੱਗੇ ਤੋਂ ਧਿਆਨ ਰੱਖੂਗਾ ਕਿ ਕਿਸੇ ਨਾਲ ਗਲਤ ਨਹੀਂ ਕਰਨਾ। ਉਹ ਇਕੱਲੀ ਕੁੜੀ ਨਾਲ ਵਿਚਾਰੇ ਇੰਨੇ ਸਾਰੇ ਲੋਕ ਸੀਗੇ।
moumita ਨਾਲ ਇਹ ਕੁਛ ਹੋਇਆ, ਉਸ ਤੋਂ ਬਾਰਾਂ ਸਾਲ ਪਹਿਲਾਂ ਉਹ ਸ਼ਰਧਾ ਕਾਂਡ ਹੋਇਆ। ਉਸ ਤੋਂ ਬਾਅਦ ਇੱਕ ਪਹਿਲਾਂ ਹੋਰ ਹੋਇਆ ਸੀਗਾ, ਜਿਹੜੀ ਉਹ ਜਿਹਨੂੰ ਛੋਟੇ ਛੋਟੇ ਟੁਕੜੇ ਕਰਕੇ ਫਰਿੱਜ ਕਰਦਾ ਸੀ ਸ਼ ਸ਼ਰਧਾ ਨੂੰ। ਉਹ ਤਾਂ ਸ਼ਰਧਾ ਸੀਗੀ, ਇੱਕ ਨਿਰਭਉ ਵਾਲਾ ਕੀ ਨਾਮ ਸੀਗਾ, ਨਿਰਭੈ, ਪਤਾ ਨਹੀਂ ਕੀ ਕੁਛ ਇੱਦਾਂ ਕੁੜੀ ਦਾ ਨਾਮ ਸੀਗਾ।
ਇੱਕ ਉਹ ਵੀ ਤਾਂ ਅਹ,
ਦੋ ਹਜ਼ਾਰ ਬਾਰਾਂ 'ਚ ਇਹ ਚੀਜ਼ ਹੋਈ ਸੀਗੀ।
ਹਾਂ, ਜਦੋਂ ਪੁਲਿ ਜਲਾਤਾ ਸੀ ਉਹਨੂੰ ਵਿਚਾਰੇ।
ਅਤੇ ਹਰ ਸਾਲ ਇਹੀ ਚੀਜ਼ ਹੋਈ ਜਾ ਰਹੀ ਹੈ, ਹਰ ਸਾਲ ਇਹੀ ਚੀਜ਼। ਕੁੜੀਆਂ ਕਾਹਦੀਆਂ ਸੇਫ ਨੇ ਸਾਡੀਆਂ, ਮਾਵਾਂ ਭੈਣਾਂ ਕਾਹਦੀਆਂ ਸੇਫ ਨੇ?
ਹਾਂ।
ਉਹ ਆਪਣੀ ਮਰਜ਼ੀ ਨਾਲ ਖਾ ਪਹਿਨ ਨਹੀਂ ਸਕਦੀਆਂ, ਕਿਤੇ ਆ ਨਹੀਂ ਸਕਦੀਆਂ, ਜਾ ਨਹੀਂ ਸਕਦੀਆਂ। ਕਿ ਦੱਸ ਸਾਰੇ ਹੱਕ ਮੁੰਡੇ ਨੂੰ ਹੀ ਹੈ, ਕੁੜੀਆਂ ਨੂੰ ਕੋਈ ਹੱਕ ਨਹੀਂ ਹੈਗਾ ਕਿ ਉਹ ਆਪਣੀ ਮਰਜ਼ੀ ਨਾਲ ਜੀ ਸਕਣ, ਆਪਣੀ ਮਰਜ਼ੀ ਨਾਲ ਸਭ ਕੁਛ ਕਰ ਸਕਣ?
ਹਾਂ,
ਪਰ ਗੱਲ ਇਹ ਕਿ ਬਸ ਕੋਈ ਮੰਨਦਾ ਨਹੀਂ ਨਾ, ਮਤਲਬ ਕਿ ਉਹ ਕਹਿੰਦੇ ਕਿ ਰਾਤ ਨੂੰ ਜੇ ਕਿਤੇ ਤੁਰਦੀ ਫਿਰਦੀ ਜੇ ਕੋਈ ਕੁੜੀ ਮਿਲ ਗਈ ਤਾਂ ਅਗਲੇ ਕਹਿੰਦੇ ਠੀਕ ਆ ਜੀ, ਮਿਲ ਗਈ ਅਤੇ ਚਲੋ ਆਪਣਾ ਕੰਮ ਬਣ ਗਿਆ। ਅਗਲੇ ਦੀ ਸੋਚ ਇਹ ਆ, ਇਹ ਨਹੀਂ ਹੈਗੀ ਸੋਚ ਕਿ ਉਹ ਕਿਸ ਹਾਲਾਤ ਦੇ ਵਿੱਚ ਬਾਹਰ ਗਈ ਹੋਣੀ ਆ, ਕਿਸ ਮਜਬੂਰੀ ਕਰਕੇ ਉਹ ਬਾਹਰ ਗਈ ਹੋਣੀ ਆ, ਕੀ ਉਹਦੇ ਘਰ ਦੀ ਪ੍ਰੋਬਲਮ ਹੋਣੀ ਹੈ, ਕਿਵੇਂ ਉਹਦਾ ਘਰ ਚੱਲਦਾ ਹੋਣਾ, ਉਹਦਾ ਮਾਂ ਪਿਓ ਹੈਗਾ ਕਿ ਨਹੀਂ ਹੈਗਾ, ਉਹ ਇਕੱਲੀ ਹੈਗੀ ਆ ਕਿ ਕਿਵੇਂ ਘਰ ਚਲਾ ਰਹੀ ਹੈ, ਕਿਵੇਂ ਨਹੀਂ ਚਲਾ ਰਹੀ।
ਕੀ ਮਜਬੂਰੀ।
ਪਰ ਲੋਕਾਂ ਨੂੰ ਵੀ ਹੁਣ ਅੱਜ ਦੇ ਤੁਸੀਂ ਇਹ ਛੱਡੋ, ਅੱਜ ਦੇ ਟਾਈਮ ਦੇ ਵਿੱਚ ਕੋਈ ਦੁਕਾਨ ਹੋਵੇ ਕੋਈ, ਹੁਣ ਮੈਂ ਫੈਕਟਰੀ 'ਚ ਕੰਮ ਕਰਦਾ, ਹੁਣ ਫੈਕਟਰੀ ਦੇ ਵਿੱਚ ਗੱਲ ਦੇਖ ਲਓ, ਫੈਕਟਰੀ ਦੇ ਵਿੱਚ ਇੰਨੀ ਕੁ ਕੁੜੀਆਂ ਮਤਲਬ ਕਿ ਉੱਥੇ ਕੰਮ ਕਰਦੀਆਂ ਨੇ। ਹੁਣ ਕਿਹੜਾ ਕਿਹੜੀ ਮਜਬੂਰੀ ਨਾਲ ਕੰਮ ਕਰਦਾ? ਹੁਣ ਜਿਹੜੀ ਕੁੜੀ ਉੱਥੇ ਕੋਈ ਕੰਮ ਕਰਦੀ ਹੈ ਅਤੇ ਜਿਹੜੇ ਉੱਥੇ ਮੁੰਡੇ ਲੱਗੇ ਹੋਏ ਨੇ, ਉਹ ਗਲਤ ਨਜ਼ਰਾਂ ਨਾਲ ਦੇਖਦੇ ਨੇ।
ਹਾਲਾਂਕਿ ਮੈਂ ਇਹ ਨਹੀਂ ਕਹਿੰਦਾ ਕਿ ਸਾਰੇ ਮੁੰਡੇ ਹੀ ਗਲਤ ਨੇ, ਕੁੜੀਆਂ ਵੀ ਗਲਤ ਹੁੰਦੀਆਂ, ਕੁੜੀਆਂ ਵੀ ਮਤਲਬ ਕਿ ਕੁਛ ਹੈ ਇੱਦਾਂ ਦੀਆਂ ਜਿਹੜੀ ਗਲਤ ਕਰਦੀਆਂ ਨੇ। ਪਰ ਮਤਲਬ ਕਿ ਹੁਣ ਮੁ- ਜੇ ਕੋਈ ਕੁੜੀ ਕੰਮ 'ਤੇ ਲੱਗ ਗਈ ਜਾਂ ਫੈਕਟਰੀ 'ਚ ਲੱਗੀ ਤਾਂ ਅਗਲੇ ਇਹੀ ਸੋਚਦੇ ਕਿ ਹਾਂ, ਇਹ ਤਾਂ ਗਲਤ ਆ, ਇਹਨੂੰ ਸੈੱਟ ਕਰੋ, ਇਹਨੂੰ ਉਹ ਕਰੋ, ਇਹਨੂੰ ਇਹ ਕਰੋ, ਬਸ ਇਹ ਕਰਕੇ ਉਹ ਕੰਮ ਕਰ ਦਿੰਦੀ।
ਹਮ,
ਅੱਜ ਕੱਲ੍ਹ ਦੀ ਪੀੜ੍ਹੀ ਤੁਹਾਨੂੰ ਪਤਾ ਕਿਹੋ ਜਿਹੀ ਹੈ, ਕੋਈ ਗੱਲ ਨਹੀਂ ਸੁਣਦੀ, ਕੋਈ ਬਾਤ ਨਹੀਂ, ਮਾਂ ਪਿਓ ਦੀ ਕੋਈ ਗੱਲ ਨਹੀਂ ਮੰਨਦੀ, ਕੋਈ ਕੁਛ ਨਹੀਂ ਮੰਨਦੀ। ਜੇ ਕੋਈ ਮਾਂ ਪਿਓ ਕਹਿੰਦਾ ਕਿਸੇ ਚੰਗੇ ਲਈ ਕਹਿੰਦਾ ਵਾ।
ਮੰਨਣਾ ਚਾਹੀਦਾ।
ਪਰ moumita ਨਾਲ ਜੋ ਕੁਛ ਹੋਇਆ ਤੇ ਸਾਨੂੰ ਬਹੁਤ ਅਫਸੋਸ ਹੋਇਆ, ਬਹੁਤ ਜ਼ਿਆਦਾ ਹੋਇਆ।
ਤਾਂ ਪਲੀਜ਼ moumita ਨੂੰ ਸਪੋਰਟ ਕਰੋ, ਉਹਨੂੰ ਇਨਸਾਫ ਮਿਲਣਾ ਚਾਹੀਦਾ।
ਮੋਮੀ moumita moumita ਨੂੰ ਤਾਂ ਸਪੋਰਟ ਕਰ ਹੀ ਰਹੇ ਹੋ ਤੇ ਸਪੋਰਟ ਕਰਦੇ ਰਹੋ, ਸਭ ਨੂੰ ਕਰੋ, ਮਤਲਬ ਕਿ ਆਪਾਂ ਇਹ ਨਹੀਂ ਕਹਿੰਦੇ ਕਿ, ਪਰ ਜੇ moumita ਨਾਲ ਹੋਇਆ ਨਾ ਬਹੁਤ ਗਲਤ ਹੋਇਆ।
ਇੱਦਾਂ ਨਹੀਂ ਹੋਣਾ ਚਾਹੀਦਾ।
ਤੇ ਇਸ ਕਰਕੇ ਅਸੀਂ ਅੱਜ ਵਲੌਗ ਨਹੀਂ ਬਣਾਇਆ, ਅੱਜ ਅਸੀਂ ਇਹ ਵੀਡੀਓ ਬਣਾਈ ਹੈ ਕਿਉਂਕਿ ਅਸੀਂ ਤੁਹਾਡੇ ਸਾਡੇ ਮਨਾਂ ਵਿੱਚ ਇਹ ਗੱਲ ਸੀਗੀ ਕਿ ਅਸੀਂ ਗੱਲ ਤੇ ਤੁਹਾਡੇ ਨਾਲ ਕਰਨੀ ਹੈ, ਤਾਂ ਅਸੀਂ ਵਲੌਗ ਨਹੀਂ ਬਣਾਇਆ ਤੇ ਇਸ ਤਰ੍ਹਾਂ ਦੀ ਵੀਡੀਓ ਬਣਾਈ ਆ।
ਕਿਉਂਕਿ
ਤੇ ਕੱਲ੍ਹ ਤੋਂ ਫਿਰ ਵਲੌਗ ਬਣਾਵਾਂਗੇ। ਬਾਕੀ ਇਹ ਕਿ ਵੀਡੀਓ ਚੰਗੀ ਲੱਗੇ ਤੇ like, comment, share, channel ਨੂੰ ਸਬਸਕ੍ਰਾਈਬ ਕਰ ਦਿਓ,
ਤੇ ਵੱਧ ਤੋਂ ਵੱਧ ਮੇਰੀ ਵੀਡੀਓ ਨੂੰ ਸ਼ੇਅਰ ਕਰ ਦਿਓ।
ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਪਲੀਜ਼ moumita ਨਾਲ ਜੋ ਹੋਇਆ ਨਾ ਬਹੁਤ ਗਲਤ ਹੋਇਆ। ਬਾਕੀ ਆਪਣੀ ਓਪੀਨੀਅਨ ਜ਼ਰੂਰ ਦੱਸਿਓ, ਠੀਕ ਆ? ਤੇ ਮਿਲਦੇ ਆਪਾਂ ਨੈਕਸਟ ਵਲੌਗ, ਤਦ ਤੱਕ ਲਈ।